ਤਸਵੀਰਾਂ ਅਬੋਹਰ ਦੀਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ 1 ਅਗਸਤ ਤੋਂ ਕੋਈ ਨਾਬਾਲਗ ਬੱਚਾ ਸਾਈਕਲ ਤੋਂ ਇਲਾਵਾ ਕੋਈ ਹੋਰ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਮੌਕੇ ਤੇ ਹੀ 25,000 ਰੁਪਏ ਦਾ chlaan ਹੋ ਜਾਵੇਗਾ। ਇਸ ਮਸਲੇ ਵਿੱਚ ਨਾ ਕੋਈ ਸਿਫਾਰਿਸ਼ ਚੱਲੇਗੀ ਤੇ ਨਾ ਹੀ ਕੋਈ ਰਿਆਇਤ ਹੋਏਗੀ। ਇਹ ਫੈਸਲਾ ਸੁਰੱਖਿਆ ਦੇ ਮੱਦੇਨਜ਼ਰ ਲਿਆ ਗਿਆ ਹੈ, ਜਿਸ ਬਾਰੇ ਪੁਲਿਸ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਵੀ ਪੁਲਿਸ ਦਾ ਸਾਥ ਦੇਣ।
Punjab ਸਰਕਾਰ ਦਾ ਉਪਰਾਲਾ ਹੈ ਜੀ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ, ਡੀਐਸਪੀ ਸਾਹਿਬ ਅਬੋਹਰ ਵੱਲੋਂ ਨਿੱਕੇ ਬੱਚਿਆਂ ਨੂੰ ਜਿਹੜੇ ਵਹੀਕਲ ਦਿੰਦੇ ਆ, ਉਹ ਐਕਸੀਡੈਂਟ ਜ਼ਿਆਦਾ ਕਰਦੇ, ਕਿਉਂਕਿ ਉਮਰ ਛੋਟੀ ਹੁੰਦੀ ਹੈ, ਸਮਝ ਘੱਟ ਹੁੰਦੀ ਹੈ। ਉਹਨਾਂ ਨੂੰ ਜੁਰਮਾਨਾ ਵੀ ਬਹੁਤ ਜ਼ਿਆਦਾ, 25,000 ਜੁਰਮਾਨਾ ਇਹਦੇ ਲਈ ਮੁਨਿਆਦੀ ਕਰਾ ਰਹੇ ਵੀ ਲੋਕ ਅਵੇਅਰ ਹੋ ਜਾਣ ਕਿ ਆਪਣੇ ਬੱਚਿਆਂ ਨੂੰ ਨਾ ਵਹੀਕਲ ਦੇਣ। ਇਹ 31 ਤਰੀਕ ਤੋਂ ਲਾਗੂ ਹੋਈ। ਤੇ ਪਹਿਲਾਂ ਮਾਪਿਆਂ ਨੂੰ ਸੱਦ ਕੇ ਸਮਝਾਵਾਂਗੇ, ਸੱਦਾਂਗੇ ਇੱਕ ਦੋ ਨੂੰ ਵੀ ਮਤਲਬ ਆਪ ਨਾ ਕਰਨਗੇ ਫਿਰ chlaan ਕਰਾਂਗੇ, ਜਾਗਰੂਕ ਕਰਾਂਗੇ ਮਾਪਿਆਂ ਨੂੰ।
ਪਹਿਲ
ਅਪੀਲ ਕਰਨਾ ਚਾਹਾਂਗੇ ਵੀ ਬੱਚਿਆਂ ਨੂੰ ਛੋਟੀ ਉਮਰ ਦੇ 18 ਸਾਲ ਤੋਂ ਘੱਟ ਬੱਚੇ ਨੂੰ ਵਹੀਕਲ ਨਾ ਦੇਣ। 16 ਤੋਂ 18 ਦਾ ਵਹੀਕਲ ਬਗੈਰ ਗੇਅਰਾਂ ਵਾਲਾ ਬਣਦਾ ਹੈ, 100 ਸੀਸੀ ਤੋਂ ਥੱਲੇ ਹੁੰਦਾ ਉਹ ਲਾਇਸੈਂਸ ਬਣਦਾ, ਬਣਾ ਲੈਣਾ ਉਹਦਾ।
ਠੀਕ ਹੈ ਜੀ।
ਹਾਂ, ਤੇ 16 ਤੋਂ ਥੱਲੇ ਤਾਂ ਕਿਸੇ ਨੂੰ ਵਹੀਕਲ ਦੇਣ ਦਾ ਅਧਿਕਾਰ ਹੀ ਨਹੀਂਗਾ। ਤੇ ਜਾਂ ਤਾਂ ਜਿਹੜਾ ਵਹੀਕਲ ਦੇਊਗਾ ਉਹਨੂੰ 25,000 ਪਊਗਾ, ਨਹੀਂ ਤਾਂ ਜਿਹਦੇ ਨਾਂ ਤੇ ਵਹੀਕਲ ਹੈ ਉਹਨੂੰ ਪੈਸੇ ਪੈਣਗੇ।
ਸਰ, ਈ ਰਿਕਸ਼ਾ ਸਰ,
ਕਰਦੇ ਕਰਾਂਗੇ, ਕਰਦੇ ਰੋਜ਼ ਸਮਝਾਏ ਤੁਹਾਡੇ ਸਾਹਮਣੇ ਕਰੀਦਾ ਹੀ ਰਾਜਾ।
ਠੀਕ ਹੈ ਜੀ।
ਸਿਫਾਰਸ਼ ਈ ਮਸ਼ੀਨ ਦਾ ਚਲਾਣਾ, ਸਿਫਾਰਸ਼ ਹੈ ਹੀ ਨਹੀਂ। ਜਦੋਂ ਨੂੰ ਫੋਨ ਕਿਹਦਾ ਆਉਣਾ ਉਦੋਂ ਨੂੰ 30 ਸਕਿੰਟਾਂ chlaan ਪਾਸ ਹੋ ਜਾਂਦਾ ਜੀ।
ਠੀਕ ਹੈ। ਠੀਕ ਹੈ ਜੀ, ਕੋਈ ਸਿਫਾਰਿਸ਼ ਨਹੀਂ ਮੰਨੀ ਹੈਗੀ।
ਸਿਫਾਰਸ਼ ਹੈ ਹੀ ਹੋਣੀ ਨਹੀਂ, ਜਦੋਂ ਨੂੰ 30 ਸਕਿੰਟਾਂ chlaan ਹੀ ਪਾਸ ਹੋ ਜਾਂਦਾ ਜੀ, ਜਦੋਂ ਕੀ ਚਲਾਣ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਦੋਂ ਨੂੰ ਸਿਫਾਰਸ਼ ਆ ਕਰੇਗੀ, ਆਨਲਾਈਨ chlaan ਹੋ ਜਾਣਾ ਸਾਰਾ ਜੀ।
ਠੀਕ ਹੈ ਸਰ।